ਗੜਸ਼ੰਕਰ ਸ਼ਹਿਰ ਦੇ ਸ੍ਰੀ ਅਨੰਦਪੁਰ ਸਾਹਿਬ ਰੋਡ ਤੇ ਸ਼ਹਿਰ ਦੇ ਵਿਚਕਾਰ ਅੱਜ ਸਵੇਰੇ ਤੜਕਸਾਰ ਇੱਕ ਟਿੱਪਰ ਬਿਜਲੀ ਦੇ ਖੰਭੇ ਨਾਲ ਜਾ ਟਕਰਾਇਆ। ਇਹ ਖੰਭਾ ਜਿਸ ਤੇ ਕਿ ਟਰਾਂਸਫਾਰਮਰ ਲੱਗਿਆ ਹੋਇਆ ਸੀ, ਦੇ ਟਕਰਾਉਣ ਦੇ ਨਾਲ ਸ਼ਹਿਰ ਦੇ ਵੱਡੇ ਹਿੱਸੇ ਦੀ ਬਿਜਲੀ ਸਪਲਾਈ ਪੂਰੀ ਤਰ੍ਹਾਂ ਠੱਪ ਹੋ ਗਈ। ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਆਰਜ਼ੀ ਤੌਰ ਤੇ ਬਿਜਲੀ ਦੀ ਸਪਲਾਈ ਤਾਂ ਚਾਲੂ ਕਰ ਦਿੱਤੀ, ਪਰ ਜਿਸ ਤਰ੍ਹਾਂ ਨੁਕਸ ਪੈ ਚੁੱਕਾ ਹੈ ਉਸ ਨੂੰ ਦੇਖਦੇ ਹੋਏ ਜਦ ਇਸ ਦੀ ਮੁਕੰਮਲ ਰਿਪੇਅਰ ਕੀਤੀ ਜਾਵੇਗੀ ਤਾਂ ਗੜਸ਼ੰਕਰ ਸ਼ਹਿਰ ਦੇ ਵੱਡੇ ਹਿੱਸੇ ਵਿੱਚ ਪੂਰਾ ਦਿਨ ਅੱਜ ਬਿਜਲੀ ਸਪਲਾਈ ਠੱਪ ਰਹਿਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਹੈ। ਦੱਸਿਆ ਜਾ ਰਿਹਾ ਕਿ ਟਿੱਪਰ ਦੇ ਸਾਹਮਣੇ ਇੱਕ ਦੂਸਰਾ ਕੋਈ ਵਾਹਨ ਆਉਣ ਕਾਰਨ ਟਿੱਪਰ ਚਾਲਕ ਨੇ ਜਿਵੇਂ ਹੀ ਟਿੱਪਰ ਨੂੰ ਹੇਠਾਂ ਉਤਾਰਿਆ ਤੇ ਕੱਚੀ ਮਿੱਟੀ ਜੋ ਕਿ ਸੜਕ ਕਿਨਾਰੇ ਪੋਲੀ ਪਈ ਹੋਈ ਸੀ, ਜਿੱਥੇ ਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਪਾਈਪਲਾਈਨ ਵਿਛਾਈ ਗਈ ਸੀ ਜ਼ਮੀਨ ਹੇਠ, ਤੇ ਉਸ ਦੇ ਕਾਰਨ ਇਹ ਟਰੱਕ ਹੇਠਾਂ ਨੂੰ ਧੱਸ ਗਿਆ ਔਰ ਜਾ ਕੇ ਸਿੱਧਾ ਖੰਭੇ ਨਾਲ ਜਾ ਟਕਰਾਇਆ। ਆਮ ਲੋਕਾਂ ਦੀ ਮੰਗ ਹੈ ਕਿ ਉਹਨਾਂ ਦੀ ਜਾਨ ਮਾਲ ਨੂੰ ਸੁਰੱਖਿਆ ਰੱਖ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਢੁਕਵੇਂ ਕਦਮ ਪੱਟੇ। ਗੜਸ਼ੰਕਰ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਤੇ ਪੂਰਾ ਦਿਨ ਦੋ ਪਹੀਆ ਵਾਹਨ ਚਾਲਕ ਜਾਂ ਫਿਰ ਪੈਦਲ ਚੱਲਣ ਵਾਲਿਆਂ ਤੇ ਛੋਟੇ ਵਾਹਨਾਂ ਦੀ ਭਾਰੀ ਸੰਖਿਆ ਬਣੀ ਰਹਿੰਦੀ ਹੈ। ਅਜਿਹੇ ਹਾਦਸੇ ਆਮ ਲੋਕਾਂ ਨੂੰ ਉਹਨਾਂ ਦੀ ਸੁਰੱਖਿਆ ਦੇ ਪੱਖ ਤੋਂ ਬਹੁਤ ਜ਼ਿਆਦਾ ਚਿੰਤਤ ਕਰ ਦਿੰਦੇ ਹਨ ਕਿ ਕਿਤੇ ਅਜਿਹਾ ਟਿੱਪਰ ਚੱਲਦਾ ਫਿਰਦਾ ਉਹਨਾਂ ਉੱਪਰ ਨਾ ਚੜ੍ਹ ਜਾਵੇ। ਇਸ ਲਈ ਆਮ ਲੋਕਾਂ ਦੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਸੰਬੰਧੀ ਢੁਕਵੇਂ ਕਦਮ ਜ਼ਰੂਰ ਪੁੱਟੇ ਜਾਣ।